ਪੈਨਸ਼ਨਰ ਸਾਂਝਾ ਫਰੰਟ ਦੇ ਸੱਦੇ ਦੇ ਉੱਤੇ ਅੱਜ ਅਸੀਂ ਗਿੱਦੜਬਾਹਾ ਦੇ ਵਿੱਚ ਝੰਡਾ ਮਾਰਚ ਕਰਨ ਲਈ ਮਜਬੂਰ ਹੋਏ ਹਾਂ। ਪਿਛਲੇ ਸਮੇਂ ਦੇ ਵਿੱਚ ਮੁਲਾਜ਼ਮਾਂ ਵੱਲੋਂ ਤੇ ਪੈਨਸ਼ਨਰਾਂ ਵੱਲੋਂ ਵੱਖ-ਵੱਖ ਸਮੇਂ ਤੇ ਸਰਕਾਰ ਵੱਲੋਂ ਸਾਨੂੰ ਮੀਟਿੰਗਾਂ ਦਿੱਤੀਆਂ ਗਈਆਂ, ਪਰ ਕਿਸੇ ਵੀ ਮੀਟਿੰਗ ਦੇ ਵਿੱਚ ਪਹਿਲੀ ਗੱਲ ਤਾਂ ਮੀਟਿੰਗਾਂ ਹੋਈਆਂ ਹੀ ਨਹੀਂ। ਜੇ ਕੋਈ ਮੀਟਿੰਗ ਹੋਈ ਹੈ ਤਾਂ ਉਹਦੇ ਵਿੱਚ ਨਿਕੰਮੇ ਜਿਹੇ ਬੰਦੇ ਬਿਠਾ ਦਿੱਤੇ ਜਿਨ੍ਹਾਂ ਕੋਲੇ ਕੋਈ ਪਾਵਰ ਨਹੀਂ ਹੈ, ਉਹ ਮੁਲਾਜ਼ਮ ਮੰਗਾਂ ਤੇ ਕੋਈ ਹੱਲ ਨਹੀਂ ਕਰ ਸਕਦੇ। ਲੋਕਾਂ ਨੇ, ਖਾਸ ਕਰਕੇ ਮੁਲਾਜ਼ਮਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਇਆ ਔਰ ਇਹ ਉਮੀਦ ਸੀ ਕਿ ਇਹ ਸਰਕਾਰ ਦੇ ਵਿੱਚ ਆ ਕੇ ਲੋਕਾਂ ਦਾ ਭਲਾ ਕਰਨਗੇ। ਇਹਨਾਂ ਨੇ ਲੋਕਾਂ ਦਾ ਭਲਾ ਕੀ ਕਰਨਾ ਸੀ, ਇਹਨਾਂ ਨੇ ਆਪਦੇ ਢਿੱਡ ਭਰਨੇ ਸ਼ੁਰੂ ਕਰਤੇ। ਬਥੇਰੀਆਂ ਗੱਲਾਂ ਕਰਦੇ ਸੀ ਉਦੋਂ ਇਹ ਕਿ ਅੱਜ ਜਦੋਂ ਸਾਡੀ ਸਰਕਾਰ ਆਈ ਰੇਤਾ ਤੁਹਾਨੂੰ ਮਿਲੇਗਾ, ਸਾਰੀਆਂ ਫਸਲਾਂ ਤੇ MSP ਮਿਲੂਗੀ। ਸਾਡੇ ਕਿਸਾਨ ਸਾਥੀ ਸੁਣ ਰਹੇ ਹੋਣਗੇ, ਦੇਖੋ ਕਿਵੇਂ ਮੰਡੀਆਂ ਦੇ ਵਿੱਚ ਝੋਨਾ ਰੋਲਿਆ ਜਾ ਰਿਹਾ ਹੈਗਾ, ਕਿੱਥੇ MSP ਮਿਲ ਰਹੀ ਹੈ। ਇਹਨਾਂ ਦੀ ਅਨਮੋਲ ਗਗਨ ਉਹ ਕਹਿੰਦੀ ਸੀ 42 ਫਸਲਾਂ ਤੇ ਅਸੀਂ MSP ਦੇਵਾਂਗੇ ਤੇ ਪਹਿਲੇ ਦਿਨ ਹੀ ਸਾਰੀ ਜਿਹੜੀ ਫਸਲ ਹੈ ਉਹ ਚੁਕਾ ਦਿੱਤੀ ਜਾਊਗੀ। ਕਿਸੇ ਵੀ ਵਰਗ ਨੂੰ ਕੋਈ ਫਾਇਦਾ ਨਹੀਂ ਦਿੱਤਾ ਗਿਆ। ਬੇਰੁਜ਼ਗਾਰ ਸੜਕਾਂ ਤੇ ਰੁੱਲ ਰਹੇ ਹੈ। ਤੁਸੀਂ ਆਪਦੇ ਧੀਆਂ ਪੁੱਤਾਂ ਨੂੰ ਪੜ੍ਹਾ ਲਓ, ਕਿੰਨਾ ਮਰਜ਼ੀ ਪੜ੍ਹਾ ਲਓ, ਉਦੋਂ ਬਾਅਦ ਨੌਕਰੀ ਲਈ ਉਹਨਾਂ ਨੂੰ ਲਾਠੀਆਂ ਲਈ ਤਿਆਰ ਕਰੋ ਵੀ ਤੁਹਾਡੇ ਲਾਠੀਆਂ ਮਾਰਨਗੇ, ਤੁਹਾਨੂੰ ਇਹ ਕੁੱਟਣਗੇ। ਸਾਡੇ ਬੇਰੁਜ਼ਗਾਰ ਭੈਣਾਂ ਭਰਾਵਾਂ ਨੂੰ ਲਗਾਤਾਰ ਸੜਕਾਂ ਤੇ ਕੁੱਟ ਰਹੇ ਆ, ਉਹਨਾਂ ਨੂੰ ਹਰ ਗੱਲ ਲਈ ਧਰਨਾ ਲਾਉਣ ਲਈ ਮਜਬੂਰ ਕਰ ਰਹੇ ਆ ਇਹ। ਤਾਂ ਇਹਨਾਂ ਸਰਕਾਰਾਂ ਨੂੰ ਸਾਨੂੰ ਭਜਾਉਣਾ ਹੀ ਪੈਣਾ। ਅਸੀਂ ਮੁਲਾਜ਼ਮਾਂ ਵੱਲੋਂ, ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲੋਂ ਸਾਂਝੇ ਤੌਰ ਤੇ ਇੱਥੋਂ ਦੇ ਪਿੰਡ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਲੋਕਾਂ ਤੋਂ ਗਲਤੀ ਹੋਈ ਹੈ, ਇਸ ਗਲਤੀ ਨੂੰ ਸੁਧਾਰ ਲਓ। ਝਾੜੂ ਨੂੰ ਆਪਣੇ ਘਰਾਂ ਦੇ ਵਿੱਚੋਂ ਬਾਹਰ ਸੱਟ ਦਿਓ। ਇਹ ਝਾੜੂ ਜਿਹੜਾ ਅਸੀਂ ਸਿਰ ਤੇ ਬਿਠਾਇਆ ਹੈ, ਇਹ ਸਿਰ ਤੇ ਬਿਠਾਉਣ ਵਾਲੀ ਚੀਜ਼ ਨਹੀਂ ਹੈ, ਇਹ ਪੈਰਾਂ ਵਿੱਚ ਰੱਖਣ ਵਾਲੀ ਚੀਜ਼ ਹੈ। ਇਹਨਾਂ ਨੇ ਸਾਡੇ ਸਿਰ ਦਾ ਹਾਲ ਬਹੁਤ ਮਾੜਾ ਕੀਤਾ ਹੈਗਾ। ਸਾਡੇ ਕਿਸੇ ਵੀ ਵਰਗ ਨੂੰ ਕੋਈ ਸਹੂਲਤ ਨਹੀਂ ਦਿੱਤੀ ਗਈ। ਸਾਡੇ ਪੜ੍ਹੇ ਲਿਖੇ ਬੇਰੁਜ਼ਗਾਰ ਸੜਕਾਂ ਤੇ ਰੁਲ ਰਹੇ ਹੈ। ਮੁਲਾਜ਼ਮਾਂ ਦੀਆਂ ਮੰਗਾਂ ਉਵੇਂ ਦੀਆਂ ਉਵੇਂ ਮੂੰਹ ਟੱਡੀ ਖੜੀਆਂ, ਪੈਨਸ਼ਨਰਾਂ ਦੀਆਂ ਮੰਗਾਂ ਉਵੇਂ ਦੀਆਂ ਉਵੇਂ ਖੜੀਆਂ। ਅਸੀਂ ਤੁਹਾਡੇ ਕੋਲੇ ਅਪੀਲ ਕਰਨ ਆਏ ਹਾਂ ਕਿ ਇਹ ਝਾੜੂ ਸਿਰ ਤੇ ਰੱਖਣ ਵਾਲੀ ਚੀਜ਼ ਨਹੀਂ ਹੈ, ਇਹਨੂੰ ਪੈਰਾਂ ਵਿੱਚ ਲਿਆਓ। ਇਹਨਾਂ ਦੇ ਜਿਹੜੇ 92 ਅਸੀਂ ਐਮਐਲਏ ਬਣਾ ਕੇ ਗਲਤੀ ਕੀਤੀ ਸੀ, ਇਹ ਗਲਤੀ ਨੂੰ ਸੁਧਾਰੀਏ। ਇਹ ਆਕੜੇ ਹੋਏ ਐ, ਇਹ ਸਮਝਦੇ ਐ ਵੀ ਲੋਕਾਂ ਨੇ ਸਾਨੂੰ ਜਿਤਾਤਾ, ਹੁਣ ਅਸੀਂ ਕੁਝ ਵੀ ਕਰ ਸਕਦੇ ਆਂ। ਪਰ ਲੋਕ ਜੇਕਰ ਇਹਨਾਂ ਨੂੰ ਜਿਤਾ ਸਕਦੇ ਆ ਤਾਂ ਲੋਕਾਂ ਨੂੰ ਇਹਨਾਂ ਨੂੰ ਪੁੱਠਾ ਗੇੜਾ ਵੀ ਦੇਣ ਲਈ ਤਿਆਰ ਹੋ ਜਾਣਾ ਚਾਹੀਦਾ ਹੈ। ਇਹਨਾਂ ਨੇ ਅੱਜ ਤੱਕਰ ਕੋਈ ਵੀ ਕੁਛ ਨਹੀਂ ਕੀਤਾ, ਜੇ ਕੀਤਾ ਤਾਂ ਆਹ ਚੀਜ਼ ਕੀਤੀ ਆ। ਤੁਸੀਂ ਮਾਰੋ ਨਿਗਾਹ ਕਿਤੇ ਮਰਜੀ, ਸਾਰੇ ਪਾਸੇ ਪੋਸਟਰ ਹੀ ਪੋਸਟਰ ਲੱਗੇ ਆ। ਕਿਤੇ ਲਿਖਿਆ 45,000 ਪੱਕਾ ਕਰਤਾ, ਕਿਤੇ ਲਿਖਿਆ 48,000 ਪੱਕਾ ਕਰਤਾ, ਕਿਤੇ ਲਿਖਿਆ ਪੁਰਾਣੀ ਪੈਨਸ਼ਨ ਦੇਤੀ। ਮੈਂ ਤੁਹਾਨੂੰ ਗਰੰਟੀ ਦਿੰਨਾ, ਕੋਈ ਵੀ ਮੁਲਾਜ਼ਮ ਇਹਨਾਂ ਨੇ ਪੱਕਾ ਨਹੀਂ ਕੀਤਾ। ਜੇ ਮੁਲਾਜ਼ਮ ਪੱਕੇ ਕੀਤੇ ਹੁੰਦੇ ਤਾਂ ਮਾਰਚ 1.5-2 ਕਿਲੋਮੀਟਰ ਲੰਬਾ ਸਾਥੀਓ, ਇਹ ਇੰਨਾ ਲੰਬਾ ਨਹੀਂ ਹੋਣਾ ਸੀ। ਸਾਡੇ ਨਾਲ ਕੋਈ 2 2.5 4 ਟੇਟਰੂ ਹੋਣੇ ਸੀ। ਇਹ ਲੋਕਾਂ ਦੇ ਸਤਾਏ ਹੋਏ, ਇਹ ਸਾਡੇ ਲੋਕ ਇਹਨਾਂ ਸਰਕਾਰਾਂ ਦੇ ਸਤਾਏ ਹੋਏ ਅੱਜ ਮੈਦਾਨ ਦੇ ਵਿੱਚ ਉਤਰੇ ਆ ਔਰ ਤੁਹਾਨੂੰ ਅਪੀਲ ਕਰਨ ਆਏ ਆ ਵੀ ਇਹ ਗਲਤੀ ਦੁਬਾਰਾ ਨਾ ਕਰਿਓ। ਇਹਨਾਂ ਨੇ ਸਾਡੇ ਲੋਕਾਂ ਦਾ ਬੇੜਾ ਬਹਾ ਦਿੱਤਾ ਹੈ। ਕੋਈ ਵੀ ਸਾਡੀ ਮੰਗ ਨਹੀਂ ਮੰਨੀ ਗਈ, ਹਰੇਕ ਵਰਗ ਦੁਖੀ ਹੈ। ਕਾਰਪੋਰੇਟ ਦੇ ਯਾਰ ਹੈ ਇਹ ਕਾਰਪੋਰੇਟ ਦੇ, ਔਰ ਸਾਰੇ ਦਾ ਸਾਰਾ ਜਿਹੜਾ ਪੰਜਾਬ ਹੈ ਇਹ ਕਾਰਪੋਰੇਟ ਨੂੰ ਦੇਣ ਜਾ ਰਹੇ ਹੈ। ਛੋਟਾ ਦੁਕਾਨਦਾਰ ਕਿਸਾਨ ਇਹਨਾਂ ਤੋਂ ਦੁਖੀ ਹੈ, ਕਿਸਾਨ ਮੰਡੀਆਂ 'ਚ ਰੁਲ ਰਿਹਾ ਹੈ, ਛੋਟੇ ਦੁਕਾਨਦਾਰ ਦਾ ਕੰਮ ਬੰਦ ਹੋ ਗਿਆ ਹੈ। ਔਰ ਆਉਣ ਵਾਲੇ ਸਮੇਂ 'ਚ ਹੋਰ ਵੱਡੇ ਵੱਡੇ ਮਾਲ ਖੁੱਲਣਗੇ ਤਾਂ ਸਾਨੂੰ।